ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ punjab congress ਦੇ ਵੱਲੋਂ ਹਾਲੇ ਤੱਕ ਕਿਉਂ ਨਹੀਂ ਤੀਜੀ ਸੂਚੀ ਜਾਰੀ ਕੀਤੀ ਜਾ ਰਹੀ ਹੈ, ਕਿਹੜੇ ਕਾਰਨ ਨੇ, ਕਿ ਕਿੱਥੋਂ ਜਿਹੜੀ ਇਹ ਸੂਚੀ ਰੁਕ ਚੁੱਕੀ ਹੈ ਜਾਂ ਫਿਰ ਜਿਹੜੇ ਦਾਅਵੇਦਾਰ ਨੇ ਉਹਨਾਂ ਨੇ ਦਿੱਲੀ ਡੇਰੇ ਲਾਏ ਹੋਏ ਨੇ, ਇਹਦੇ ਨਾਲ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਹੋਵੇਗੀ ਟਕਸਾਲੀਆਂ ਦੀ ਬਾਗੀ ਸੁਰਾਂ ਥੋੜ੍ਹੀ ਜਿਹੜੀ ਨਰਮ ਜ਼ਰੂਰ ਹੁੰਦੀ ਦਿਖਾਈ ਦੇ ਰਹੀਆਂ ਨੇ। ਤੇ ਇਸ ਤੋਂ ਇਲਾਵਾ ਗੱਲਬਾਤ ਅੱਜ ਜਿਹੜੀ ਕਰਾਂਗੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਮੁਫਤਖੋਰੀ ਤੇ ਪੰਜਾਬ ਦੇ ਜਿਹੜੇ ਲੋਕ ਮੁੱਦੇ ਨੇ ਇਸ ਵਾਰ ਜਿਹੜੀ ਚੋਣਾਂ ਦੇ ਵਿੱਚ ਉਹ ਗਾਇਬ ਹੋ ਚੁੱਕੇ ਨੇ। ਪੰਜਾਬ ਦੀ ਰਾਜਨੀਤੀ ਜਾ ਕਿੱਧਰੇ ਪਾਸੇ ਰਹੀ ਹੈ, ਕਿਉਂਕਿ ਇੱਕ ਚਿਹਰੇ ਨੂੰ ਦੂਜੀ ਪਾਰਟੀ ਆਪਣੀ ਪਾਰਟੀ ਦੀ ਜਿਹੜੀ ਵਾਸ਼ਿੰਗ ਮਸ਼ੀਨ ਹੈ ਉਹਦੇ 'ਚ ਪਾ ਕੇ ਪਵਿੱਤਰ ਕਰ ਲੈਂਦੀ ਹੈ, ਫਿਰ ਉਸ ਨੂੰ ਉਮੀਦਵਾਰ ਐਲਾਨ ਕਰ ਦਿੱਤੀ ਜਾਂਦੀ ਹੈ। ਜੇਕਰ ਇਹਦੇ ਸਾਰੇ ਦੇ ਉੱਤੇ ਦੇਖਿਆ ਜਾਵੇ ਤਾਂ ਇਹ ਸਿਆਸਤ ਪੰਜਾਬ ਦੀ ਭਵਿੱਖ ਦੇ ਵਿੱਚ ਜਾ ਕਿੱਧਰ ਨੂੰ ਰਹੀ ਹੈ। ਨਾਲ ਹੀ ਗੱਲਬਾਤ ਹੋਰ ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ ਉਹਦੇ ਨਾਲ ਸੰਬੰਧ ਕਰਾਂਗੇ। ਆਓ ਸਭ ਤੋਂ ਪਹਿਲਾਂ ਕਰਮਜੀਤ ਸਿੰਘ ਚੀਲਾ, ਸੀਨੀਅਰ ਪੱਤਰਕਾਰ, ਜਿਹੜੇ ਪੰਜਾਬ ਦੀ ਸਿਆਸਤ ਨੂੰ ਪਿਛਲੇ ਤਕਰੀਬਨ ਤਿੰਨ ਦਹਾਕਿਆਂ ਤੋਂ ਬੜੀ ਨਜ਼ਦੀਕੀ ਤੋਂ ਵੇਖ ਰਹੇ ਨੇ, ਕਿਉਂਕਿ ਪੱਤਰਕਾਰੀ ਖੇ ਦੇ ਖੇਤਰ ਦੇ ਨਾਲ ਜੁੜੇ ਹੋਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਉਹਨਾਂ ਨਾਲ ਜੋੜ ਲਈਏ, ਫਿਰ ਕਰਾਂਗੇ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਵਿਸਥਾਰਪੂਰਵਕ ਚਰਚਾ। ਚੀਲਾ ਸਾਹਿਬ, ਸਵਾਗਤ ਹੈ ਜੀ ਪੁਆਧ ਟੀਵੀ ਪੰਜਾਬ ਦੇ ਉੱਤੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਜੀ ਚੀਲਾ ਸਾਹਿਬ, ਕਾਂਗਰਸ ਦੇ ਵੱਲੋਂ ਹਾਲੇ ਤੱਕ ਜਿਹੜੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਹੁਣ ਤੇਰਾਂ ਦੇ ਵਿੱਚੋਂ ਭਾਵੇਂ ਅੱਠ ਉਮੀਦਵਾਰਾਂ ਦਾ ਐਲਾਨ ਤਾਂ ਹੋ ਗਿਆ, ਪਰ ਪੰਜ ਜਿਹੜੇ ਉਮੀਦਵਾਰ ਰਹਿੰਦੇ ਨੇ ਉਹਨਾਂ ਦੇ ਉੱਤੇ ਕਿਹੜਾ ਪੇਚ ਫਸਿਆ ਹੋਇਆ, ਹੁਣ ਤੱਕ ਦੇਰੀ ਕਿਉਂ ਹੋ ਰਹੀ ਹੈ ਜੀ? ਕਿਉਂਕਿ ਜਿਉਂ-ਜਿਉਂ ਚੋਣਾਂ ਵੀ ਨੇੜੇ ਆਉਂਦੀ ਜਾ ਰਹੀਆਂ, ਤਾਂ ਕਰਕੇ ਹੁਣ ਜਿਹੜੇ ਵੋਟਰ ਨੇ ਉਹ ਵੀ ਦੇਖ ਰਹੇ ਨੇ ਕਿ ਉਮੀਦਵਾਰ ਕਿਹੜਾ ਹੋਊਗਾ, ਕਿਉਂਕਿ ਜੇਕਰ ਪੰਜ ਸੀਟਾਂ ਦੇ ਉੱਤੇ ਐਲਾਨ ਹੋ ਜਾਂਦਾ ਹੈ, ਜੇਕਰ ਪਟਿਆਲਾ ਸੀਟ ਵਾਂਗੂ ਉੱਥੇ ਬਗਾਵਤ ਹੋ ਜਾਂਦੀ ਹੈ ਤਾਂ ਪਾਰਟੀ ਦੇ ਲਈ ਔਖਾ ਹੋ ਜਾਊਗਾ, ਸਮਾਂ ਬਹੁਤ ਘੱਟ ਰਹਿ ਚੁੱਕਿਆ। ਕਿਉਂਕਿ ਇਸ ਕਰਕੇ ਹੁਣ ਕਾਂਗਰਸ ਪਾਰਟੀ ਹਮੇਸ਼ਾ ਜਿਹੜੀ ਸੀਟਾਂ ਨੂੰ ਲੈ ਕੇ ਇਹ ਬੜੇ ਭੰਬਲ ਭੂਸੇ ਦੇ ਵਿੱਚ ਫਸੀ ਰਹਿੰਦੀ ਹੈ। ਕੀ ਲੱਗਦਾ ਕਿ ਹੁਣ ਕਾਂਗਰਸ ਦੇ ਵੱਲੋਂ ਜਿਹੜੀ ਤੀਜੀ ਸੂਚੀ ਹੈ ਹੁਣ ਉਹ ਕਦੋਂ ਤੱਕ ਜਾਰੀ ਹੋ ਰਹੀ ਹੈ?
ਮਨਦੀਪ ਜੀ, ਕਾਂਗਰਸ ਨੇ ਅੱਠ ਜਿਹੜੀਆਂ ਸੀਟਾਂ ਨੇ ਪੰਜਾਬ ਦੀਆਂ, ਉਹਨਾਂ ਤੋਂ ਆਪਣੇ ਉਮੀਦਵਾਰ ਮੈਦਾਨ 'ਚ ਉਤਾਰਦੇ, ਕਈ ਥਾਵਾਂ ਤੇ ਬਾਗੀ ਸੁਰਾਂ ਵੀ ਉੱਭਰੀਆਂ, ਕੰਟਰੋਲ ਕਰਨ ਦਾ ਯਤਨ ਵੀ ਕਰ ਰਹੇ ਨੇ ਕਰ ਰਹੇ ਨੇ ਜਿਹੜੇ ਪਾਰਟੀ ਦੇ ਆਗੂ ਨੇ, ਪਰ ਹਾਲੇ ਵੀ ਅਨੰਦਪੁਰ ਸਾਹਿਬ ਹੋ ਗਿਆ ਜੀ, ਖਡੂਰ ਸਾਹਿਬ ਹੋ ਗਿਆ, ਫਿਰੋਜ਼ਪੁਰ ਹਲਕਾ ਹੋ ਗਿਆ, ਲੁਧਿਆਣਾ ਹੋ ਗਿਆ, ਫਰੀਦਕੋਟ ਤਾਂ ਅਨਾਉਂਸ ਹੋ ਚੁੱਕੀ ਹੈ।
ਹੂੰ ਹੂੰ
ਹਾਲੇ ਵੀ ਪੰਜ ਹਲਕੇ ਅਜਿਹੇ ਹੈਗੇ ਨੇ ਜਿੱਥੇ ਹਾਲੇ ਤੱਕ ਗੁਰਦਾਸਪੁਰ ਹਲਕਾ ਰਹਿ ਗਿਆ।
ਜੀ
ਹਾਲੇ ਵੀ ਪੰਜ ਹਲਕਿਆਂ 'ਚ ਪਾਰਟੀ ਦੇ ਉਮੀਦਵਾਰ ਜਿਹੜੇ ਨਹੀਂ ਐਲਾਨੇ।
ਹੂੰ
ਇਹ ਮੰਨਿਆ ਜਾ ਰਿਹਾ ਹੈ ਮਨਦੀਪ ਜੀ ਕਿ ਹਾਲੇ ਵੀ ਅਗਲੇ ਦੋ ਦਿਨਾਂ ਤੱਕ ਕਾਂਗਰਸ ਦੀ ਜਿਹੜੀ ਇਹ ਹੈਗੀ ਹੈ ਸੂਚੀ ਆਉਣ ਦੀ ਕੋਈ ਸੰਭਾਵਨਾ ਨਹੀਂ। ਐਤਵਾਰ ਨੂੰ ਰਾਤ ਨੂੰ ਸੂਚੀ ਆ ਸਕਦੀ ਹੈ ਜਾਂ ਫਿਰ ਇਹ ਸੋਮਵਾਰ ਨੂੰ ਸੂਚੀ ਆਉਣ ਦੀ ਜਿਹੜੀ ਦੱਸੀ ਜਾ ਰਹੀ ਹੈ, ਸੂਤਰਾਂ ਵੱਲੋਂ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਫਿਰ ਜਾਂ ਸੋਮਵਾਰ ਨੂੰ ਆਏਗੀ।
ਜੀ ਹੂੰ
ਦਰਅਸਲ ਮਨਦੀਪ ਜੀ ਇਵੇਂ ਹੈ ਕਿ ਇਹ ਜਿਹੜੇ ਹਲਕੇ ਪੰਜ ਰਹਿ ਗਏ ਨੇ, ਇੱਥੇ ਕਾਂਗਰਸ ਲਈ ਇੱਕ ਅਨਾਰ ਸੌ ਬਿਮਾਰ ਵਾਲੀ ਹਾਲਤ ਬਣੀ ਹੋਈ।
ਜੀ। ਹੂੰ।
ਭਾਵੇਂ ਅਨੰਦਪੁਰ ਸਾਹਿਬ ਹਲਕਾ ਹੋਵੇ, ਭਾਵੇਂ ਖਡੂਰ ਸਾਹਿਬ ਹੋਵੇ, ਭਾਵੇਂ ਗੁਰਦਾਸਪੁਰ ਹੋਵੇ, ਭਾਵੇਂ ਫਿਰੋਜ਼ਪੁਰ ਹੋਵੇ, ਇਹਨਾਂ ਸਾਰੇ ਹਲਕਿਆਂ 'ਚ ਕਿਤੇ ਵੀ, ਲੁਧਿਆਣਾ ਹੋਵੇ, ਕਾਂਗਰਸ ਦੀ ਸਹਿਮਤੀ ਨਹੀਂ ਬਣ ਪਾ ਰਹੀ।
ਜੀ। ਹੂੰ।
ਧੜੇਬੰਦੀ ਉੱਭਰੀ ਹੋਈ ਹੈ ਜਿਹੜੀ ਪੰਜਾਬ ਦੀ ਲੀਡਰਸ਼ਿਪ 'ਚ।
ਜੀ।
ਵੀ ਇਹ ਇੱਕ ਧਿਰ ਆਪਣੇ ਕਿਸੇ ਆਗੂ ਨੂੰ ਟਿਕਟ ਦਿਵਾਉਣਾ ਚਾਹੁੰਦੀ ਹੈ, ਦੂਜੀ ਧਿਰ ਆਪਣੀਆਂ ਦਲੀਲਾਂ ਨਾਲ ਹਾਈ ਕਮਾਂਡ ਨੂੰ ਕਾਇਲ ਕਰਨਾ ਚਾਹੁੰਦੀ ਹੈ। ਹਾਈ ਕਮਾਂਡ ਵੀ ਅਜੀਬੋ ਗਰੀਬ ਸਥਿਤੀ 'ਚ ਫਸੀ ਹੋਈ ਹੈ। ਕਦੇ ਉਹ ਦੋ ਲੀਡਰਾਂ ਦਾ ਇੱਕ ਇੱਕ ਸੀਟ ਤੋਂ ਪੈਨਲ ਮੰਗਦੇ ਨੇ, ਕਦੇ ਫਿਰ ਤਿੰਨਾਂ ਦਾ ਮੰਗ ਲੈਂਦੇ ਨੇ, ਕਦੇ ਚਾਰਾਂ ਦਾ ਮੰਗ ਲੈਂਦੇ ਨੇ।
ਹੂੰ।
ਚਾਰ ਚਾਰ ਉਮੀਦਵਾਰਾਂ ਦਾ ਤੁਸੀਂ ਭੇਜੋ ਸਾਨੂੰ ਸੂਚੀ 'ਚ ਪਾ ਕੇ, ਫਿਰ ਅਸੀਂ ਦੇਖਦੇ ਹਾਂ। ਸੋ ਇਹ ਕਾਫੀ ਕੁਝ ਹੋ ਰਿਹਾ ਹੈ, ਸਿੰਗ ਫਸੇ ਹੋਏ ਨੇ।
ਜੀ।
ਜਿਹੜੀਆਂ ਸੀਟਾਂ ਪੰਜ ਰਹਿ ਗਈਆਂ ਨੇ ਕਾਂਗਰਸ ਦੀਆਂ, ਪਰ ਕਾਂਗਰਸੀ ਜਿਹੜੇ ਇਹਨਾਂ ਹਲਕਿਆਂ ਦੇ ਚੋਣ ਲੜਨ ਦੇ ਚਾਹਵਾਨ ਨੇ ਜਾਂ ਕਾਂਗਰਸ ਦੇ ਵਰਕਰ ਨੇ, ਮਾਯੂਸ ਬਹੁਤ ਨੇ।
ਹੂੰ, ਬਿਲਕੁਲ।
ਜਿਹੜੇ ਟਿਕਟਾਂ ਮੰਗ ਰਹੇ ਨੇ ਇਹਨਾਂ ਹਲਕਿਆਂ ਦੇ ਦੋ ਤਿੰਨ ਜਿਹੜੇ ਉਮੀਦਵਾਰ ਦਾਅਵੇਦਾਰ ਨੇ ਟਿਕਟਾਂ ਦੇ, ਮੇਰੀ ਗੱਲ ਹੋਈ ਮਨਦੀਪ ਜੀ, ਉਹ ਦਿੱਲੀ ਬੈਠੇ ਨੇ।
ਜੀ।
ਉਹ ਆਪ ਕਹਿ ਰਹੇ ਨੇ ਕਿ ਸਾਡੇ ਕੋਲ ਸਮਾਂ ਘਟਦਾ ਜਾ ਰਿਹਾ, ਕਿਉਂਕਿ ਲੋਕ ਸਭਾ ਹਲਕਾ ਜਿਹੜਾ ਬਹੁਤ ਵੱਡਾ ਹੁੰਦਾ ਹੈ, ਉਹਦੇ 'ਚ ਹਰੇਕ ਪਿੰਡ ਤੱਕ ਤੱਕ ਪਹੁੰਚ ਕਰਨੀ ਲਗਭਗ ਅਸੰਭਵ ਹੀ ਹੁੰਦੀ ਹੈ।
ਹੂੰ।
ਪਰ ਹੁਣ ਜਿਉਂ-ਜਿਉਂ ਸਮਾਂ ਨਿਕਲਦਾ ਜਾ ਰਿਹਾ ਹੈ ਤੇ ਜਿਹੜੀਆਂ ਦੂਜੀਆਂ ਧਿਰਾਂ ਨੇ, ਭਾਵੇਂ ਲਗਭਗ akali dal ਵੀ ਇੱਕ ਸੀਟ ਉਹਨਾਂ ਦੀ ਰਹਿ ਗਈ ਐਲਾਨਣ ਨੂੰ, ਖਡੂਰ ਸਾਹਿਬ ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੋਂ ਹੀ ਲਗਭਗ ਐਲਾਨ ਚੁੱਕੀ ਹੈ, ਤੇ ਇੱਕ ਦੋ ਦੋ ਚਾਰ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਰਹਿੰਦੀਆਂ ਨੇ ਐਲਾਨਣ ਨੂੰ, ਪਰ ਬਹੁਤ ਉਹਨਾਂ ਦੇ ਜ਼ਿਆਦਾਤਰ ਉਮੀਦਵਾਰ ਤਾਂ ਜੀ ਐਲਾਨੇ ਜਾ ਚੁੱਕੇ ਨੇ।
ਬਿਲਕੁਲ। ਹੂੰ। ਜੀ।
ਤੇ ਖਾਸ ਕਰਕੇ ਜਿਨ੍ਹਾਂ ਸੀਟਾਂ 'ਚ ਹਾਲੇ ਕਾਂਗਰਸ ਦੇ ਉਮੀਦਵਾਰ ਨਹੀਂ ਐਲਾਨੇ, ਉਹਨਾਂ ਸੀਟਾਂ ਤੋਂ ਦੂਜੀਆਂ ਪਾਰਟੀਆਂ ਜਿਹੜੀਆਂ ਪ੍ਰਮੁੱਖ ਨੇ, ਭਾਵੇਂ ਉਹ ਭਾਜਪਾ ਹੈ, ਭਾਵੇਂ ਹੁਕਮਰਾਨ ਤੇ ਆਮ ਆਦਮੀ ਪਾਰਟੀ ਹੈ, ਤੇ ਭਾਵੇਂ ਉਹ ਸ਼੍ਰੋਮਣੀ akali dal ਹੈ, ਇਹਨਾਂ ਸਾਰਿਆਂ ਦੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ ਤੇ ਲਗਾਤਾਰ ਸਰਗਰਮੀਆਂ ਚਲਾ ਰਹੇ ਨੇ ਉਹ।
ਹੂੰ। ਜੀ। ਜੀ।
ਇਸ ਕਰਕੇ ਜਿਹੜੇ ਕਾਂਗਰਸੀ ਉਮੀਦਵਾਰ ਨੇ ਉਹ ਆਪਣੇ ਆਪ ਨੂੰ ਫਸਿਆ ਫਸਿਆ ਜਿਹਾ ਮਹਿਸੂਸ ਕਰ ਰਹੇ ਨੇ। ਜਿਹੜੇ ਦਾਅਵੇਦਾਰ ਨੇ ਵੀ ਸਾਡੇ ਕੋਲ ਸਮਾਂ ਘੱਟ ਰਹਿ ਜੂਗਾ, ਸਾਡੀ ਚੋਣ ਮੁਹਿੰਮ ਪਛੜ ਜੂਗੀ, ਟਿਕਟਾਂ ਦਾ ਐਲਾਨ ਕਿਉਂ ਨਹੀਂ ਹੋ ਰਿਹਾ।
ਹੂੰ।
ਪਰ ਹੁਣ ਹਾਈ ਕਮਾਂਡ ਨੇ ਆਪਣੇ ਢੰਗ ਨਾਲ ਸੋਚਣਾ ਹੁੰਦਾ ਹੈ।
ਬਿਲਕੁਲ।
ਸੰਭਾਵਨਾ ਹੈਗੀ ਕਿ ਜਿਹੜੀ ਸੋਮਵਾਰ ਤੱਕ ਇਹਨਾਂ ਦੀ ਸੂਚੀ ਆਏਗੀ, ਪਰ ਸੂਚੀ ਆ ਕਿਉਂ ਨਹੀਂ ਰਹੀ, ਇਸ ਦੇ ਪਿੱਛੇ ਕਾਂਗਰਸ ਦੇ ਉਮੀਦਵਾਰਾਂ ਦਾ ਵੱਧ ਹੋਣਾ, ਉਮੀਦਵਾਰਾਂ ਤੇ ਸਹਿਮਤੀ ਨਾ ਬਣਨੀ, ਅੰਦਰ ਖਾਤੇ ਆਪੋ ਆਪਣੇ ਉਮੀਦਵਾਰ ਨੂੰ ਜਿਹੜਾ ਟਿਕਟ ਦਿਵਾਉਣ ਲਈ ਜ਼ੋਰ ਲਾਣਾ, ਇਹ ਜਿਹੜੇ ਮੁੱਖ ਕਾਰਕ ਨੇ ਜਿਨ੍ਹਾਂ ਕਰਕੇ ਸੂਚੀ ਲਗਾਤਾਰ ਲੇਟ ਹੋ ਰਹੀ ਹੈ ਮਨਦੀਪ ਜੀ।
ਜੀ। ਹੂੰ। ਜੀ। ਹੂੰ, ਬਿਲਕੁਲ। ਤੇ ਚੀਲਾ ਸਾਹਿਬ, ਜੇਕਰ ਹੁਣ ਜਿਵੇਂ ਹੁਣ ਜਿਹੜੇ ਉਮੀਦਵਾਰ ਹੋਣਗੇ ਜਿਹੜੇ ਪੰਜਾਬ ਦੇ ਵਿੱਚ ਹੈ ਨੇ, ਹੁਣ ਦੇਖੋ ਜਿਹੜੇ ਹੁਣ ਲੋਕ ਸਭਾ ਦੇ ਉਮੀਦਵਾਰ ਬਣਾਏ ਗਏ ਨੇ, ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਨੇ ਜਾਂ ਫਿਰ ਕਾਂਗਰਸ ਦੇ ਵੱਲੋਂ ਕਿਸੇ ਹੋਰ ਵੱਲੋਂ ਬਣਾਏ ਗਏ ਨੇ, ਜਿਹੜੇ ਇਸ ਵਕਤ ਮੌਜੂਦਾ ਐਮ ਐਲ ਏ ਨੇ, ਜੇਕਰ ਹੁਣ ਉਹ ਜਿੱਤਦੇ ਆ ਤਾਂ ਉੱਥੇ ਜਿਮਨੀ ਚੋਣ ਹੋਣੀ ਤੈਅ ਹੈ। ਉਸ ਤੋਂ ਬਾਅਦ ਜੇਕਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣਗੀਆਂ, ਜੇਕਰ ਉਹ ਫਿਰ ਲੋਕ ਸਭਾ ਮੈਂਬਰਸ਼ਿਪ ਛੱਡ ਕੇ ਫਿਰ ਉਹ ਵਿਧਾਨ ਸਭਾ ਦੀ ਚੋਣਾਂ ਲੜਨ, ਕੀ ਲੱਗਦਾ ਕਿ ਕੋਈ ਇਹੋ ਜਿਹਾ ਕਾਨੂੰਨ ਵੀ ਹੋਣਾ ਚਾਹੀਦਾ ਵੀ ਜੋ ਕੁਝ ਸਿਆਸਤ ਦੇ ਵਿੱਚ ਚੱਲ ਰਿਹਾ ਵੀ ਜਿੱਥੋਂ ਮਰਜ਼ੀ ਕਰਿਆ ਵੀ ਜਦੋਂ ਮਰਜ਼ੀ ਲੜ ਪਏ, ਉਹ ਤੋਂ ਬਾਅਦ ਜਿਮਨੀ ਚੋਣ ਹੋਣੀ ਹੈ, ਕਿਉਂਕਿ ਸਾਰਾ ਬੋਝ ਉਹ ਖਜ਼ਾਨੇ 'ਤੇ ਪੈਣਾ, ਖਜ਼ਾਨੇ ਦਾ ਬੋਝ ਹੋਵੇ ਪੰਜਾਬ ਦੀ ਲੋਕਾਂ ਦੀ ਜੇਬ ਦੇ ਉੱਤੇ ਪੈਣਾ। ਕਿਤੇ ਨਾ ਕਿਤੇ ਇਹਦੇ ਵੱਲ ਵੀ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਨਾ, ਕਿਉਂਕਿ ਇੱਦਾਂ ਨਾ ਹੋਵੇ ਮਨ ਮਰਜ਼ੀ ਦੇ ਮਾਲਕ ਹੋਣ ਵੀ ਤੁਸੀਂ ਜਿਹੜਾ ਵਿਧਾਨ ਸਭਾ ਦੀ ਸੀਟ ਹੈ, ਐਮ ਐਲ ਏ ਸ਼ਿਪ ਹੈ, ਉਹ ਛੱਡ ਕੇ ਤੁਸੀਂ ਲੋਕ ਸਭਾ ਲੜ ਲਿਓ, ਦੋ ਸਾਲ ਬਾਅਦ ਤੁਸੀਂ ਉਹ ਛੱਡ ਕੇ ਰਾਜ ਸਭਾ ਆਪਣਾ ਇਹਦਾ ਮਾਫ਼ ਕਰਨਾ ਵਿਧਾਨ ਸਭਾ ਦੀ ਲੜ ਲਿਓ। ਕਿਤੇ ਨਾ ਕਿਤੇ ਇਹਦੇ ਉੱਤੇ ਵੀ ਕੋਈ ਕਾਨੂੰਨ, ਕੋਈ ਰੋਕ ਜ਼ਰੂਰ ਹੋਣੀ ਚਾਹੀਦੀ ਜੇਕਰ ਵਿਧਾਨ ਸਭਾ ਦੇ ਵਿੱਚ ਹੋਵੇ ਜਿੱਦਾਂ।
ਮਨਦੀਪ ਜੀ, ਬਿਲਕੁਲ ਤੁਹਾਡੀ ਜਿਹੜੀ ਗੱਲ ਹੈਗੀ ਦਰੁਸਤ ਹੈ। ਇਹ ਵੈਸੇ ਤਾਂ ਜਿਹੜੀ ਚੋਣ ਸੁਧਾਰਾਂ ਦਾ ਅਮਲ ਸਮੇਂ ਸਮੇਂ ਸਿਰ ਹਰ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਚੋਣ ਸੁਧਾਰ ਕਰਾਂਗੇ। ਇਸ ਵਾਰੀ ਵੀ ਇਹ ਚਰਚਾ ਜ਼ੋਰ ਨਾਲ ਚੱਲੀ ਸੀ ਕਿ ਇੱਕ ਦੇਸ਼ ਤੇ ਇੱਕ ਚੋਣ, ਇਹ ਸਾਰੀਆਂ ਚੋਣਾਂ ਇਕੱਠੀਆਂ ਹੋਣਗੀਆਂ, ਭਾਵੇਂ ਵਿਧਾਨ ਸਭਾ ਦੀਆਂ ਹੋਣ ਤੇ ਭਾਵੇਂ ਲੋਕ ਸਭਾ ਦੀਆਂ ਹੋਣ।
ਹੂੰ ਜੀ। ਹੂੰ
ਉਹਦੇ ਪਿੱਛੇ ਕਾਰਨ ਇਹੀ ਹੁੰਦਾ ਜੀ ਜ਼ਿਆਦਾਤਰ ਵੀ ਜਿਹੜਾ ਖਰਚਾ ਹੈਗਾ ਇੱਕ ਵਾਰ ਇੱਕ ਵਾਰ ਹੋ ਜਾਵੇ।
ਜੀ।
ਪਰ ਇਵੇਂ ਹੈ ਮਨਦੀਪ ਜੀ ਕਿ ਹੁਣ ਵਿਰੋਧੀ ਧਿਰਾਂ ਇਹ ਵੀ ਸਵਾਲ ਚੁੱਕਦੀਆਂ ਨੇ ਫਿਰ ਉਹ ਇੱਕ ਚੋਣ ਤੇ ਇੱਕ ਦੇਸ਼ ਤੇ ਕਿ ਤੁਸੀਂ ਜਿਹੜੀ ਹੁਣ ਲੋਕ ਸਭਾ ਦੀ ਚੋਣ ਹੋ ਰਹੀ ਹੈ, ਤੁਸੀਂ ਇਹ ਤਾਂ ਇੱਕ ਪੜਾਅ 'ਚ ਕਰ ਨਹੀਂ ਸਕੇ, ਤੁਸੀਂ ਸੱਤ ਪੜਾਵਾਂ 'ਚ ਚੋਣ ਕਰਾ ਰਹੇ ਹੋ ਇਹ ਜਿਹੜੀ ਲੋਕ ਸਭਾ ਦੀ ਹੋ ਰਹੀ ਹੈ।
ਹੂੰ
ਤੁਸੀਂ ਸਾਰੀਆਂ ਵਿਧਾਨ ਸਭਾ ਦੀਆਂ ਜੇ ਚੋਣਾਂ ਕਰਾਉਣੀਆਂ ਪੈਣ ਤਾਂ ਤੁਸੀਂ ਕਿਵੇਂ ਕਰਾ ਸਕਦੇ ਹੋ ਫਿਰ ਇੱਕ ਪੜਾਅ 'ਚ? ਫਿਰ ਇਹਦਾ ਹਿਸਾਬ ਤਾਂ ਛੇ ਛੇ ਮਹੀਨੇ ਚੋਣਾਂ 'ਚ ਲੱਗ ਜਾਣਗੇ, ਤੁਸੀਂ ਤਾਂ ਉਹਨਾਂ ਲਈ ਤਾਂ ਫਿਰ ਹੋਰ ਸੱਤ ਪੜਾਅ ਤੈਅ ਰੱਖਣੇ ਪੈਣਗੇ। ਵੀ ਜੇ ਤੁਸੀਂ ਦੇਸ਼ 'ਚ ਲੋਕ ਸਭਾ ਦੀਆਂ ਚੋਣਾਂ ਵੀ ਇੱਕ ਪੜਾਅ 'ਚ ਨਹੀਂ ਕਰਾ ਸਕਦੇ ਤਾਂ ਫਿਰ ਇਹ ਇਕੱਠੀਆਂ ਚੋਣਾਂ ਕਿਵੇਂ ਕਰਾ ਸਕਦੇ ਹੋ?
ਹੂੰ
ਇਹ ਸਵਾਲ ਜਿਹੜੇ ਚਿੰਤਕ ਨੇ ਉਹ ਉਭਾਰ ਰਹੇ ਨੇ।
ਬਿਲਕੁਲ। ਹੂੰ
ਤੇ ਰਹੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਜਿਮਨੀ ਚੋਣਾਂ ਹੋਣਗੀਆਂ, ਖਰਚਾ ਪਵੇਗਾ ਜਿਹੜਾ ਹੈਗਾ ਸਟੇਟ ਤੇ ਜਾਂ ਸੈਂਟਰ ਸਰਕਾਰ ਤੇ ਭਾਵੇਂ ਰਾਜ ਸਰਕਾਰ ਦੇ ਚੋਣਾਂ ਦਾ, ਦੇਖੋ ਚੋਣ ਮਸ਼ੀਨਰੀ ਦਾ ਕਿੰਨਾ ਵੱਡਾ ਖਰਚਾ ਹੁੰਦਾ ਹੈ।
ਹੂੰ ਬਿਲਕੁਲ।
ਬਿਲਕੁਲ ਮੈਂ ਤੁਹਾਡੇ ਨਾਲ ਦਰੁਸਤ ਹਾਂ ਇਸ ਪੱਖੋਂ ਕਿ ਜੇ ਨਹੀਂ ਹੋਣਾ ਚਾਹੀਦਾ, ਜਿਹੜਾ ਬੰਦਾ ਕੋਈ ਚੁਣਿਆ ਜਾਂਦਾ ਭਾਵੇਂ ਉਹ ਐਮ ਐਲ ਏ ਚੁਣੇ ਜਾਂ ਐਮ ਪੀ ਚੁਣੇ, ਉਹ ਜਿਹੜੀ ਥਾਂ ਲਈ ਚੁਣਿਆ ਗਿਆ ਹੈ ਉਹਨੂੰ ਫਿਰ ਉਹ ਤੋਂ ਦੂਜੀ ਚੋਣ ਉਹਨੂੰ ਨਹੀਂ ਲੜਾਈ ਜਾਣੀ ਚਾਹੀਦੀ।
ਹੂੰ
ਘੱਟੋ ਘੱਟ ਉਹਨੂੰ ਪੂਰੇ ਪੰਜ ਸਾਲ ਕਰਨ ਦਿੱਤੇ ਜਾਣੇ ਚਾਹੀਦੇ ਨੇ ਤਾਂ ਕਿ ਖਰਚੇ ਤੋਂ ਬਚਿਆ ਜਾ ਸਕੇ ਬੇਲੋੜ ਤੋਂ।
ਹੂੰ ਹੂੰ
ਪਰ ਤੁਸੀਂ ਹੁਣ ਦੇਖ ਲਓ ਕਿ ਜਿਹੜੀ ਹੁਕਮਰਾਨ ਸਰਕਾਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ, ਪੰਜ ਮੰਤਰੀ ਚੋਣ ਲੜ ਰਹੇ ਨੇ ਜੀ, ਤਿੰਨ ਵਿਧਾਇਕ ਚੋਣ ਲੜ ਰਹੇ ਨੇ, ਅੱਠ ਤਾਂ ਘੱਟ ਆਮ ਆਦਮੀ ਪਾਰਟੀ ਦੇ ਹੀ ਨੇ ਜਿਹੜੇ ਐਮ ਐਲ ਏ ਨੇ ਜਿਹੜੇ ਚੋਣ ਲੜ ਰਹੇ ਨੇ।
ਜੀ। ਹੂੰ ਬਿਲਕੁਲ।
ਜੇ ਉਹ ਚੋਣ ਜਿੱਤਦੇ ਨੇ ਫਿਰ ਉਹ ਤਾਂ ਮੈਂਬਰ ਪਾਰਲੀਮੈਂਟ ਬਣ ਕੇ ਸੰਸਦ ਚਲੇ ਜਾਣਗੇ, ਪਰ ਦੁਬਾਰਾ ਤਾਂ ਜਿਮਨੀ ਚੋਣ ਫਿਰ ਸਰਕਾਰ ਦੇ ਸਿਰ 'ਤੇ ਆ ਕੇ ਖੜ੍ਹ ਜੂਗੀ।
ਹੂੰ
ਜਿਮਨੀ ਚੋਣ 'ਚ ਫਿਰ ਘੱਟੋ ਘੱਟ ਦੋ ਦੋ ਮਹੀਨੇ ਚੋਣ ਜਾਬਤਾ ਲੱਗਿਆ ਰਹੂਗਾ, ਵਿਕਾਸ ਦੇ ਕੰਮ ਵੀ ਪ੍ਰਭਾਵਿਤ ਹੋਣਗੇ ਖਰਚੇ ਦੇ ਨਾਲ ਨਾਲ।
ਬਿਲਕੁਲ।
ਅਤੇ ਇਸੇ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਵੀ ਸੁਖਪਾਲ ਸਿੰਘ ਖਹਿਰਾ ਜਿਹੜੇ ਵਿਧਾਇਕ ਨੇ, ਭੁਲੱਥ ਹਲਕੇ ਤੋਂ ਉਹ ਵੀ ਚੋਣ ਮੈਦਾਨ 'ਚ ਨੇ ਸੰਗਰੂਰ ਤੋਂ, ਜੇ ਉਹ ਜਿੱਤਦੇ ਨੇ ਤਾਂ ਭੁਲੱਥ ਹਲਕੇ 'ਚ ਵੀ ਜਿਮਨੀ ਚੋਣ ਤੈਅ ਹੈ ਜਿਹੜੀ ਹੋਣੀ ਹੈ।
ਹੂੰ। ਹੂੰ ਬਿਲਕੁਲ ਜੀ। ਹੂੰ।
ਸੋ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ ਉਹਨਾਂ ਨੂੰ ਉਮੀਦਵਾਰ ਬਣਾਉਣ ਵੇਲੇ ਜ਼ਰੂਰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਬੇਲੋੜਾ ਖਰਚਾ ਤੋਂ ਬਚਾਅ ਹੋਵੇ ਤੇ ਨੰਬਰ ਦੋ ਜਿਹੜੇ ਚੋਣ ਜਾਬਤੇ ਕਰਕੇ ਫਿਰ ਰਾਜ 'ਚ ਵਿਕਾਸ ਕੰਮ ਰੁਕਦੇ ਨੇ, ਫਿਰ ਉਹਨਾਂ ਲਈ ਉਹਨਾਂ ਲਈ ਵੀ ਫਿਰ ਕਿੰਨੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ।
ਹੂੰ।
ਕੋਈ ਜਿਹੜਾ ਨੌਕਰੀਆਂ ਦਾ ਕੰਮ ਹੈ ਉਹ ਪ੍ਰਭਾਵਿਤ ਹੁੰਦਾ ਹੈ, ਵਿਕਾਸ ਦੇ ਸੜਕਾਂ ਦੇ ਕੰਮ ਨੇ ਜਾਂ ਕੋਈ ਹੋਰ ਕੰਮ ਨੇ ਉਹ ਸਾਰੇ ਪ੍ਰਭਾਵਿਤ ਹੁੰਦੇ ਨੇ।
ਹੂੰ।
ਸੋ ਇਹ ਜ਼ਰੂਰ ਜਿਹੜੇ ਆਮ ਲੋਕ ਨੇ ਉਹ ਤਾਂ ਮੰਗ ਤਾਂ ਕਰਦੇ ਹੀ ਆ ਰਹੇ ਨੇ ਜੀ ਲਗਾਤਾਰ, ਉਹ ਤਾਂ ਦਲ ਦਲ ਬਦਲੀਆਂ ਦੇ ਵਿਰੋਧ ਵਿੱਚ ਵੀ ਕਾਨੂੰਨ ਦੀ ਮੰਗ ਕਰ ਰਹੇ ਨੇ ਜੀ, ਉਹ ਤਾਂ ਚੋਣ ਮੈਨੀਫੈਸਟੋ ਨੂੰ ਵੀ ਕਾਨੂੰਨ ਗਰੰਟੀ ਮੰਨ ਬਣਾਉਣ ਦੀ ਮੰਗ ਕਰ ਰਹੇ ਨੇ ਵੀ ਇਹ ਕਾਨੂੰਨੀ ਹੋਣਾ ਚਾਹੀਦਾ ਚੋਣ ਮੈਨੀਫੈਸਟੋ।
ਹੂੰ।
ਜਿਹੜੇ ਲੋਕਾਂ ਨਾਲ ਕੋਈ ਪਾਰਟੀ ਵਾਅਦੇ ਕਰਕੇ ਸੱਤਾ 'ਚ ਆਉਂਦੀ ਹੈ, ਜੇ ਉਹ ਨਹੀਂ ਪੂਰੇ ਕਰਦੀ ਤਾਂ ਉਹਦੀ ਜਵਾਬਦੇਹੀ ਹੋਣੀ ਚਾਹੀਦੀ ਹੈ ਕਾਨੂੰਨਾਂ ਤੌਰ 'ਤੇ।
ਹੂੰ। ਬਿਲਕੁਲ।
ਸੋ ਜਿਹੜਾ ਇਹ ਜਿਹੜਾ ਜਿਮਨੀ ਚੋਣਾਂ ਵਾਲੀ ਗੱਲ ਕੀਤੀ, ਇਹ ਵੀ ਹੋਣਾ ਚਾਹੀਦਾ ਜੀ ਕਾਨੂੰਨੀ।
ਹੂੰ।
ਪਰ ਇਹ ਲੋਕਤੰਤਰ ਹੈ ਜੀ, ਇੱਥੇ ਜਿਹੜੇ ਕਾਨੂੰਨ ਨੇ ਉਹ ਉਹਨਾਂ ਨੂੰ ਜਿਹਦਾ ਜਿਹਦੀ ਸਰਕਾਰ ਹੁੰਦੀ ਹੈ, ਜਿਹੜੀ ਹੁਕਮਰਾਨ ਧਿਰ ਹੁੰਦੀ ਹੈ, ਉਹ ਹਮੇਸ਼ਾ ਇਹਨਾਂ ਕਾਨੂੰਨਾਂ ਨੂੰ ਆਪਣੇ ਅਨੁਸਾਰ ਵਰਤਦੀ ਹੈ। ਜਿਹੜੇ ਉਹਨਾਂ ਲਈ ਫਿੱਟ ਬੈਠਦੇ ਨੇ ਫਿਰ ਉਹਨਾਂ ਨੂੰ ਉਹ ਕਾਨੂੰਨਾਂ ਦੀ ਵਰਤੋਂ ਕਰ ਲੈਂਦੀ ਹੈ, ਜਿਹੜੇ ਉਹਨਾਂ ਲਈ ਫਿੱਟ ਨਹੀਂ ਬੈਠਦੇ ਫਿਰ ਉਹ ਕਾਨੂੰਨ ਸਿਰਫ ਕਾਨੂੰਨ ਬਣ ਕੇ ਹੀ ਰਹਿ ਜਾਂਦੇ।
ਬਿਲਕੁਲ। ਚੀਲਾ ਸਾਹਿਬ, ਤੁਹਾਡਾ ਤਕਰੀਬਨ ਤਿੰਨ ਦਹਾਕੇ ਤੋਂ ਵੱਧ ਦਾ ਸਮਾਂ ਪੱਤਰਕਾਰੀ ਦੇ ਸਮੇਂ 'ਚ ਹੋ ਗਿਆ ਨਾ, ਤੁਹਾਨੂੰ ਲੱਗਦਾ ਕਿਤੇ ਜਿਵੇਂ ਐਤਕੀ ਪੰਜਾਬ ਦੀਆਂ ਚੋਣਾਂ 'ਚ ਲੋਕ ਮੁੱਦੇ ਗਾਇਬ ਨੇ ਪਰ ਚਿਹਰਿਆਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਇੱਕ ਚਿਹਰੇ ਨੂੰ ਦੂਜੀ ਪਾਰਟੀ ਆਪਣੀ ਪਾਰਟੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਪਵਿੱਤਰ ਕਰ ਲੈਂਦੀ ਹੈ, ਫਿਰ ਇਸ ਨੂੰ ਉਮੀਦਵਾਰ ਐਲਾਨ ਦਿੰਦੀ ਹੈ। ਕੀ ਲੱਗਦਾ ਕਿ ਜਿਹੜੇ ਪੰਜਾਬ ਦੀ ਸਿਆਸਤ ਹੈ ਇਹਦਾ ਭਵਿੱਖ ਜਾ ਕਿੱਧਰ ਨੂੰ ਰਿਹਾ? ਕੀ ਇਹ ਖਤਰਨਾਕ ਮੋੜ ਦੇ ਉੱਤੇ ਖੜ੍ਹਾ ਜੀ ਹੁਣ ਇੱਦਾਂ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ, ਜਿਵੇਂ ਹੁਣ ਮਿੰਟਾਂ ਸਕਿੰਟਾਂ ਦੇ ਵਿੱਚ ਪਤਾ ਨਹੀਂ ਲੱਗਦਾ ਕੌਣ ਕਿੱਥੇ ਸੀ, ਰਾਤ ਕਿੱਥੇ, ਸਵੇਰੇ ਕਿਹੜੀ ਪਾਰਟੀ 'ਚ ਹੈ?
ਮਨਦੀਪ ਜੀ, ਚੋਣਾਂ 'ਚੋਂ ਮੁੱਦੇ ਗਾਇਬ ਹੋਣੇ ਇਹ ਮੈਨੂੰ ਲੱਗਦਾ ਵੀ ਇਹ ਸਿਆਸਤ ਦਾ ਨਿਘਾਰ ਹੈ,
ਹੂੰ। ਹੂੰ।
ਰਾਜਨੀਤੀ ਦਾ ਬਹੁਤ ਵੱਡਾ ਗਿਰਾਵਟੀ ਨਸ਼ਾ, ਗਿਰਾਵਟ ਦੀ ਨਿਸ਼ਾਨੀ ਹੈ ਇਹ।
ਹੂੰ।
ਭਾਵੇਂ ਤੁਸੀਂ ਦੇਸ਼ ਦੀ ਰਾਜਨੀਤੀ ਦੀ ਗੱਲ ਕਰ ਲਓ, ਉੱਥੇ ਕੋਈ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਮੋਦੀ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੀ ਹੋਣਾ ਕਿ ਉਹ ਕਿਹੋ ਜਿਹੀ ਜਿਹੜੇ ਭਾਸ਼ਣ ਕਰ ਰਹੇ ਨੇ, ਉਹ ਉਹਨਾਂ ਦੇ ਭਾਸ਼ਣਾਂ 'ਚੋਂ ਮੁੱਦੇ ਗਾਇਬ ਨੇ, ਅਮਿਤ ਸ਼ਾਹ ਦੇ ਭਾਸ਼ਣਾਂ 'ਚੋਂ ਮੁੱਦੇ ਗਾਇਬ ਨੇ।
ਬਿਲਕੁਲ ਜੀ।
ਤੇ ਹੁਣ ਆਪਾਂ ਕਿਉਂਕਿ ਪੰਜਾਬ ਰਾਜ ਦੇ ਵਸਨੀਕ ਆ, ਪੰਜਾਬ ਦੀ ਗੱਲ ਕਰ ਲਈਏ, ਕਿਹੜਾ ਵੱਡਾ ਆਗੂ ਹੈ ਜੀ ਜਿਹੜਾ ਮੁੱਦਿਆਂ ਦੀ ਗੱਲ ਕਰ ਰਿਹਾ?
ਹੂੰ। ਜੀ। ਹੂੰ।
ਜੇ ਭਗਵੰਤ ਮਾਨ ਨੇ ਤਾਂ ਉਹ ਕੇਜਰੀਵਾਲ ਦੀ ਗ੍ਰਿਫਤਾਰ ਦਾ ਰਾਗ ਅਲਾਪ ਰਹੇ ਨੇ।
ਹੂੰ।
ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜਿਹੜੀ ਖੋਈ ਹੋਈ ਸੱਤਾ ਹੈ ਉਹ ਵਾਪਸੀ ਦਾ ਜਿਹੜਾ ਉਹਨਾਂ ਨੂੰ ਲੱਗ ਰਿਹਾ ਕਿਸ ਢੰਗ ਨਾਲ ਉਹ ਹਾਸਲ ਹੋ ਜਾਵੇ।
ਹੂੰ।
ਤੇ ਇਸੇ ਤਰ੍ਹਾਂ ਜਿਹੜੇ ਕਾਂਗਰਸ ਪਾਰਟੀ ਹੈ ਉਹ ਇੱਕ ਦੂਜੇ ਦੇ ਵਿਰੋਧੀ ਤੋਹਮਤਬਾਜ਼ਾਂ 'ਤੇ ਲੱਗੀ ਹੋਈ ਹੈ।
ਹੂੰ।
ਭਾਰਤੀ ਜਨਤਾ ਪਾਰਟੀ ਦਾ ਵੀ ਇਹੋ ਹਾਲ ਹੈ। ਸੋ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਇਹ ਲੋਕ ਜਿਹੜੇ ਹੈਗੇ ਉਹਨਾਂ ਦੇ ਉਹ ਚੀਜ਼ਾਂ ਨੂੰ ਉਭਾਰ ਰਹੇ ਨੇ, ਪਰ ਜਿਹੜੇ ਪ੍ਰਮੁੱਖ ਮੁੱਦੇ ਨੇ ਪੰਜਾਬ ਦੇ, ਉਹ ਚੋਣ ਦੀ ਰਾਜਨੀਤੀ 'ਚ ਜਿਹੜੇ ਕਿ ਹਮੇਸ਼ਾ ਮੁੱਦਿਆਂ ਦੇ ਆਧਾਰ ਤੇ ਚੋਣਾਂ ਹੋਣੀਆਂ ਚਾਹੀਦੀਆਂ ਨੇ, ਉਹ ਗਾਇਬ ਨੇ।
ਹੂੰ।
ਇੰਨਾ ਨਿਗਾਰ ਲਗਾਤਾਰ ਮਨਦੀਪ ਜੀ ਆਪਾਂ ਪਿਛਲੇ ਸਮੇਂ ਤੋਂ ਵੀ ਦੇਖ ਰਹੇ ਹਾਂ, ਪਰ ਇਹ ਹੌਲੇ ਹੌਲੇ ਵੱਧਦਾ ਜਾ ਰਿਹਾ ਹੈ। ਹੁਣ ਤਾਂ ਇਵੇਂ ਲੱਗ ਰਿਹਾ ਵੀ ਕਿਤੇ ਮੁੱਦੇ ਹੈ ਹੀ ਨਹੀਂ ਬਿਲਕੁਲ ਵੀ।
ਹੂੰ।
ਇੱਕ ਲੀਡਰ ਦੂਜੇ ਦੇ ਵਿਰੁੱਧ ਬਿਆਨ ਦੇਈ ਜਾਂਦਾ ਹੈ, ਦੂਜਾ ਲੀਡਰ ਦੂਜੇ ਦੇ ਵਿਰੁੱਧ ਬਿਆਨ ਦੇਈ ਜਾਂਦਾ ਹੈ, ਦੂਜਾ ਤੋਂ ਸਪਸ਼ਟੀਕਰਨ ਦੇਈ ਜਾਂਦਾ ਹੈ।
ਹੂੰ।
ਆਪਸੀ ਤੋਹਮਤਬਾਜ਼ੀ, ਆਪਸੀ ਤਾਨੇ ਤਾਨੇ ਮਿਹਣੇ, ਗਾਲਾਂ ਇੱਥੇ ਤੱਕ ਸਿਮਟ ਕੇ ਰਹਿ ਗਈ ਪੰਜਾਬ ਦੀ ਰਾਜਨੀਤੀ ਤੇ ਖਾਸ ਕਰਕੇ ਚੋਣ ਰਾਜਨੀਤੀ। ਹੁਣ ਤੁਸੀਂ ਦੇਖੋ, ਪੰਜਾਬ ਦੇ ਜਿਹੜੇ ਰਵਾਇਤੀ ਮੁੱਦੇ ਨੇ ਉਹ ਜਿਉਂ ਦੇ ਤਿਉਂ ਖੜੇ ਨੇ, ਭਾਵੇਂ ਉਹ ਪਾਣੀਆਂ ਦਾ ਮਾਮਲਾ ਹੋਵੇ, ਐਸ ਵਾਈ ਐਲ ਦਾ ਮਾਮਲਾ ਹੋਵੇ, ਭਾਖੜਾ ਬਿਆਸ ਦੀ ਜਿਹੜੀ ਸਥਾਈ ਮੈਂਬਰਸ਼ਿਪ ਸੈਂਟਰ ਨੇ ਖੋਹ ਲਈ ਉਹਦਾ ਮਾਮਲਾ ਹੋਵੇ, ਰਾਜਾਂ ਨੂੰ ਵੱਧ ਅਧਿਕਾਰਾਂ ਲਈ ਆਪਾਂ ਕਿੰਨੀ ਦੇਰ ਤੋਂ ਲੜਾਈ ਲੜ ਰਹੇ ਹਾਂ ਵੀ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਉਹ ਵਿੱਚ ਪਿਆ ਜੀ, ਚੰਡੀਗੜ੍ਹ ਦਾ ਮਾਮਲਾ ਹੋਵੇ, ਇਹ ਸਾਰੇ ਮਾਮਲੇ ਤਾਂ ਕੇਂਦਰ ਨਾਲ ਸੰਬੰਧਿਤ ਨੇ, ਜਿਹੜੇ ਲਗਾਤਾਰ ਲਗਾਤਾਰ ਸ਼੍ਰੋਮਣੀ akali dal ਬਹੁਤ ਲਗਾਤਾਰ ਕਹਿੰਦੀ ਰਹੀ ਵੀ ਅਸੀਂ ਇਹਨਾਂ ਮੁੱਦਿਆਂ ਦੀ ਲੜਾਈ ਲੜ ਰਹੇ ਹਾਂ।
ਹੂੰ। ਰਾਜਧਾਨੀ ਦਾ ਮਾਮਲਾ ਹੋਵੇ। ਹੂੰ।
ਧਰਮ ਯੁੱਧ ਮੋਰਚਾ ਵੀ ਇੱਥੇ ਇਹਨਾਂ ਮੁੱਦਿਆਂ ਨੂੰ ਲੈ ਕੇ ਲਾਇਆ ਗਿਆ, ਭਾਵੇਂ ਪੰਜਾਬੀ ਬੋਲਦੇ ਇਲਾਕੇ ਪੰਜਾਬ 'ਚ ਲਿਆਉਣ ਦਾ ਵੀ ਉਹਨਾਂ 'ਚ ਸ਼ਾਮਲ ਸੀ ਮਾਮਲਾ, ਕਿਸਾਨਾਂ ਦੇ ਮਾਮਲੇ ਸੀ, ਪਰ ਇਹ ਸਾਰੇ ਉਹ ਜਿਉਂ ਦੇ ਤਿਉਂ ਨੇ ਤੇ ਹੁਣ ਇਹ ਮੌਜੂਦਾ ਚੋਣਾਂ 'ਚ ਇਹ ਮੁੱਦੇ ਗਾਇਬ ਨੇ ਜੀ।
ਹੂੰ। ਹੂੰ।
ਇਸੇ ਤਰ੍ਹਾਂ ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਨਸ਼ੇ ਕਿੱਡਾ ਗੰਭੀਰ ਮਾਮਲਾ ਹੈ, ਕਿੰਨੀ ਵੱਡੀ ਪੱਧਰ ਤੇ ਨਸ਼ਿਆਂ ਦਾ ਫੈਲਾਅ ਹੋ ਰਿਹਾ ਹੈ ਤੇ ਹੁਕਮਰਾਨ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਚੌਵੀ ਘੰਟਿਆਂ 'ਚ ਨਸ਼ਾ ਬੰਦ ਕਰ ਦਾਂਗੇ ਜੀ, ਕੋਈ ਕਹਿੰਦਾ ਸੀ ਇੱਕ ਹਫ਼ਤੇ 'ਚ ਨਸ਼ਾ ਬੰਦ ਕਰ ਦਾਂਗੇ, ਕੋਈ ਕਹਿੰਦਾ ਸੀ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦਾਂਗੇ, ਕਿੱਥੇ ਨਸ਼ੇ ਬੰਦ ਹੋ ਗਏ ਜੀ?
ਬਿਲਕੁਲ। ਹੂੰ। ਬਿਲਕੁਲ।
ਤੁਸੀਂ ਫੋਨ ਕਰੋ ਤੇ ਨਸ਼ਾ ਤੁਹਾਡੇ ਘਰ ਤੱਕ ਆ ਜਾਂਦਾ ਹੈ। ਇਹੋ ਜਿਹੀ ਸਥਿਤੀ ਬਣੀ ਹੋਈ ਹੈ।
ਹੂੰ।
ਜਿਹਨ ਜਿਨ੍ਹਾਂ ਦੇ ਬੱਚੇ ਕੋਈ ਨਸ਼ੇ ਦੇ ਪੀੜਤ ਨੇ, ਨਸ਼ੇ ਤੋਂ, ਉਹਨਾਂ ਪਰਿਵਾਰਾਂ ਦੀ ਹਾਲਤ ਦੇਖੋ ਕਿਵੇਂ ਰੋ ਰੋ ਕੇ ਦੁਹਾਈਆਂ ਪਾ ਰਹੇ ਨੇ ਕਿ ਨਸ਼ੇ ਬੰਦ ਹੋ ਜਾਣ।
ਹੂੰ।
ਪਰ ਜਿਹੜੀ ਧਿਰਾਂ ਨੇ ਰਾਜਨੀਤਿਕ, ਉਹ ਚੁੱਪ ਨੇ, ਕਿਉਂਕਿ ਉਹਨਾਂ ਦੇ ਬੱਚੇ ਨਹੀਂ ਨਾ ਨਸ਼ੇ ਖਾਂਦੇ। ਉਹ ਕਿਸੇ ਸ਼ਾਇਰ ਨੇ ਕਿਹਾ ਵੀ ਵੱਜੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਕੇ ਤੇਰੇ ਸ਼ਹਿਰ ਦੀ ਹਾਲਤ ਬੁਰੀ ਨਹੀਂ।
ਹੂੰ।
ਬਹੁਤ ਬੁਰੀ ਹਾਲਤ ਹੈ ਮਨਦੀਪ ਜੀ ਨਸ਼ਿਆਂ ਦੀ, ਜਿਹਦੇ ਬਹੁਤ ਚਿੰਤਨ ਹੋਣਾ ਚਾਹੀਦਾ।
ਹੂੰ, ਬਿਲਕੁਲ।
ਤੇ ਅਗਲੀ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਪੰਜਾਬ ਦੀ ਨੌਜਵਾਨੀ ਦਾ ਪ੍ਰਵਾਸ।
ਹੂੰ।
ਕਿੰਨੀ ਵੱਡੀ ਪੱਧਰ ਤੇ ਪੰਜਾਬ ਦੇ ਨੌਜਵਾਨ ਅੱਜ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ, ਅਮਰੀਕਾ, ਮਾਪਿਆਂ ਦੇ ਇੱਕ ਇਕੱਲੇ ਇਕੱਲੇ ਪੁੱਤ ਹੁੰਦੇ ਨੇ, ਮਾਪੇ ਇੱਧਰ ਤੜਫੀ ਜਾਂਦੇ ਨੇ ਤੇ ਬੱਚੇ ਉੱਧਰ ਤੜਫੀ ਜਾਂਦੇ ਨੇ। ਲੱਖਾਂ ਦੀ ਗਿਣਤੀ 'ਚ ਹਰ ਸਾਲ ਪ੍ਰਵਾਸ ਹੋ ਰਿਹਾ ਜੀ ਪੰਜਾਬ ਦੇ ਨੌਜਵਾਨਾਂ ਦਾ। ਕਿਉਂ ਹੋ ਰਿਹਾ, ਉਹਦੇ ਬਾਰੇ ਕੋਈ ਗੰਭੀਰ ਨਹੀਂ ਹੈ।
ਹੂੰ। ਬਿਲਕੁਲ।
ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਆਪਣੇ ਸੁਪਨਿਆਂ ਦਾ ਜਿਹੜਾ ਸਿਸਟਮ ਇੱਥੇ ਚਾਹੁੰਦੇ ਨੇ, ਉਹ ਆਪਣੇ ਸੁਪਨਿਆਂ ਦਾ ਪੰਜਾਬ ਇੱਥੇ ਚਾਹੁੰਦੇ ਨੇ, ਉਹ ਨਹੀਂ ਮਿਲ ਰਿਹਾ ਉਹਨਾਂ ਨੂੰ।
ਹੂੰ।
ਜੀ।
ਇਸੇ ਕਰਕੇ ਉਹ ਬਾਹਰ ਨੂੰ ਜਾ ਰਹੇ ਨੇ। ਉੱਥੇ ਕਿੰਨੀਆਂ ਹੱਡ ਭੰਨਵੀਆਂ ਮਿਹਨਤਾਂ ਵੀ ਕਰਦੇ ਨੇ। ਅਮਰੀਕਾ ਨੂੰ ਜਾਂਦੇ ਵਕਤ ਕਿੰਨੇ ਔਕੜਾਂ ਭਰੇ ਰਾਹਾਂ 'ਚ ਨੂੰ ਵੀ ਦੋ ਨੰਬਰ 'ਚ ਲੰਘ ਕੇ ਜਾਂਦੇ ਨੇ, ਟ੍ਰੈਜਡੀਆਂ ਵੀ ਵਾਪਰਦੀਆਂ ਨੇ, ਕਿੰਨੀਆਂ ਦਰਦਨਾਕ ਮੌਤਾਂ ਦੀਆਂ ਖਬਰਾਂ ਆਪਾਂ ਰੋਜ਼ ਸੁਣਦੇ ਹਾਂ। ਸੋ ਬਹੁਤ ਇਹ ਜਿਹੜਾ ਪੰਜਾਬ ਦੇ ਨੌਜਵਾਨ ਦਾ ਏਡੀ ਪੱਧਰ 'ਤੇ ਪ੍ਰਵਾਸ ਹੋ ਰਿਹਾ ਹੈ, ਪੰਜਾਬ ਲਈ ਬੜੀ ਬੜਾ ਚਿੰਤਾਜਨਕ ਹੈ।
ਹੂੰ ਬਿਲਕੁਲ।
ਪਰ ਕਿਸੇ ਰਾਜਸੀ ਧਿਰ ਦੇ ਇਹ ਟਿਪਸ 'ਤੇ ਹੈ ਨਹੀਂ, ਕੋਈ ਮੁੱਦਾ ਕਿਸੇ ਰਾਜਨੀਤਿਕ ਲੋਕਾਂ ਦਾ ਹੈ ਨਹੀਂ, ਕਿਉਂਕਿ ਉਹਨਾਂ ਨੂੰ ਆਪਣੇ ਤਾਨੇ ਮਿਹਣਿਆਂ ਤੋਂ, ਗਾਲਾਂ ਤੋਂ ਹੀ ਵਿਹਲ ਨਹੀਂ, ਤੇ ਉਹਨਾਂ ਲਈ ਇਹ ਕਿਉਂ ਹੋਊਗਾ? ਫਿਰ ਅਮਨ ਕਾਨੂੰਨ ਦੀ ਹਾਲਤ ਪੰਜਾਬ ਦੀ ਤੁਸੀਂ ਦੇਖ ਲਓ ਕੀ ਹਾਲਤ ਹੈ ਅੱਜ ਅਮਨ ਕਾਨੂੰਨ ਦੀ।
ਹੂੰ।
ਤੁਸੀਂ ਸੰਝ ਸਵੇਰੇ ਸ਼ਾਮ ਕਿਤੇ ਇਕੱਲੇ ਜਾਣਾ ਹੋਵੇ ਤਾਂ ਜਾ ਨਹੀਂ ਸਕਦੇ ਜੀ ਹਾਲਤ। ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਤੁਹਾਡਾ ਮੋਟਰਸਾਈਕਲ ਕੋਈ ਖੋਹ ਲਵੇਗਾ, ਕਦੋਂ ਕਿਸੇ ਬੀਬੀ ਦੇ ਕੰਨਾਂ 'ਚੋਂ ਕੋਈ ਵਾਲੀਆਂ ਖਿੱਚ ਕੇ ਲੈ ਜਾਵੇਗਾ, ਕਦੋਂ ਤੁਹਾਡੀ ਜੇਬ ਨੂੰ ਹੱਥ ਪਾ ਕੇ ਕੋਈ ਤੁਹਾਡਾ ਮੋਬਾਇਲ ਖੋਹ ਲਵੇਗਾ।
ਹੂੰ।
ਇਹ ਬਹੁਤ ਗੰਭੀਰ ਮਾਮਲਾ ਹੈ। ਫਿਰ ਪੰਜਾਬ ਦੀ ਆਰਥਿਕਤਾ ਦਾ ਅੱਜ ਕਿੰਨਾ ਕਰਜ਼ਈ ਹੋ ਗਿਆ ਪੰਜਾਬ, ਉਹ ਬਹੁਤ ਵੱਡਾ ਮਸਲਾ ਹੈ।
ਬਿਲਕੁਲ। ਜੀ।
ਬੇਰੁਜ਼ਗਾਰੀ ਕਿੰਨੀਆਂ ਪੰਜਾਬ 'ਚ ਲੱਖਾਂ ਜਿਹੜੀਆਂ ਪੋਸਟਾਂ ਨੇ, ਉਹਨਾਂ ਦੀ ਜਿਹੜੇ ਖਾਲੀ ਪਈਆਂ ਨੇ, ਉਹਨਾਂ 'ਤੇ ਕੋਈ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ ਕਿਸੇ ਨੂੰ। ਫਿਰ ਸਿਹਤ ਸੇਵਾਵਾਂ ਕਿੰਨੀਆਂ ਮਹਿੰਗੀਆਂ ਹੋ ਗਈਆਂ, ਸਿੱਖਿਆ ਕਿੰਨੀ ਮਹਿੰਗੀ ਹੁੰਦੀ ਜਾ ਰਹੀ ਹੈ ਲਗਾਤਾਰ।
ਹੂੰ। ਜੀ।
ਭਾਵੇਂ ਦਾਅਵੇ ਬਹੁਤ ਕੀਤੇ ਜਾ ਰਹੇ ਨੇ ਸਰਕਾਰਾਂ ਵੱਲੋਂ ਕਿ ਸਾਡਾ ਜਿਹੜਾ ਫੋਕਸ ਹੈ ਸਿੱਖਿਆ 'ਤੇ ਹੈ ਜੀ, ਸਾਡਾ ਫੋਕਸ ਸਿਹਤ 'ਤੇ ਹੈ, ਪਰ ਮਨਦੀਪ ਜੀ ਹਕੀਕੀ ਤੌਰ 'ਤੇ, ਅਮਲੀ ਤੌਰ 'ਤੇ ਕੁਝ ਨਹੀਂ, ਜ਼ੀਰੋ ਹੈ ਜੀ, ਇਹਦੇ 'ਚੋਂ ਕੁਛ ਨਹੀਂ ਨਿਕਲਦਾ।
ਹੂੰ।
ਇਹ ਚੀਜ਼ਾਂ ਸਾਰੀਆਂ ਜਿਹੜੀਆਂ ਮੁੱਦੇ ਬਣਨੇ ਚਾਹੀਦੇ ਸੀ ਚੋਣਾਂ ਦੇ। ਮੁੱਦੇ ਕੀ ਬਣ ਰਹੇ ਨੇ? ਅਸੀਂ ਤੁਹਾਨੂੰ ਜੀ ਆਟੇ ਦੇ ਨਾਲ ਕੁਝ ਹੋਰ ਵਸਤਾਂ ਵੀ ਦੇਵਾਂਗੇ ਜੀ, ਚਾਹ ਪੱਤੀ ਵੀ ਦੇ ਦਾਂਗੇ ਜੀ, ਤੁਹਾਨੂੰ ਗੁੜ ਵੀ ਦੇ ਦਾਂਗੇ, ਇਹ ਮੁੱਦੇ ਨੇ ਜੀ।
ਮੁਫਤਖੋਰੀ ਆ ਗਈ।
ਅਸ ਅਸੀਂ ਤੁਹਾਨੂੰ ਜੀ ਬਿਜਲੀ ਹੈ ਜਿਹੜੀ, ਜੇ ਕਿਸੇ ਨੇ ਇੱਕ ਨੇ ਛੇ ਸੌ ਯੂਨਿਟ ਫਰੀ ਕੀਤੀ ਹੈ ਤਾਂ ਅਸੀਂ ਸਾਢੇ ਛੇ ਸੌ ਕਰ ਦਾਂਗੇ, ਇਹ ਮੁੱਦੇ ਨੇ ਜੀ। ਅਸੀਂ ਤੁਹਾਨੂੰ ਇੱਕ ਨੇ ਕਿਹਾ ਸੀ ਹਜ਼ਾਰ ਰੁਪਏ ਮਹਿਲਾ ਨੂੰ, ਪਰ ਮਹਿਲਾ ਨੂੰ ਗਰੰਟੀ ਦਿੱਤੀ ਸੀ ਜੀ ਪਿਛਲੀ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਦਿੱਤੇ ਜਾਣਗੇ। ਹੁਣ ਕਾਂਗਰਸ ਨੇ ਕਿਹਾ ਜੀ ਇੱਕ ਘਰ ਦੀ ਇੱਕ ਮਹਿਲਾ ਨੂੰ ਅਸੀਂ ਇੱਕ ਲੱਖ ਰੁਪਇਆ ਦਿਆ ਕਰਾਂਗੇ ਜੀ, ਇਹ ਮੁੱਦੇ ਨੇ ਜੀ।
ਹੂੰ।
ਸੋ ਇਹੋ ਜਿਹੀਆਂ ਬੇਲੋੜੀਆਂ ਗਰੰਟੀਆਂ ਦੇ ਦੇ ਕੇ ਕਿੱਧਰ ਨੂੰ ਤੋਰ ਰਹੇ ਨੇ ਦੇਸ਼ ਨੂੰ ਤੇ ਰਾਜਾਂ ਨੂੰ, ਜਦੋਂ ਕਿ ਆਪਣੇ ਦੇਸ਼ ਦੀ ਆਰਥਿਕ ਹਾਲਤ ਵੀ ਬਹੁਤ ਚਿੰਤਾਜਨਕ ਹੈ ਤੇ ਪੰਜਾਬ ਦੀ ਤਾਂ ਹੈ ਹੀ ਹੈ।
ਹੂੰ, ਬਿਲਕੁਲ।
ਜਿਹੜੇ ਮੁੱਦੇ ਚੋਣਾਂ ਦਾ ਹਿੱਸਾ ਬਣਨੇ ਚਾਹੀਦੇ ਸੀ, ਨਹੀਂ ਬਣ ਰਹੇ।
ਹੂੰ।
ਆਮ ਆਮ ਲੋਕ ਵੀ ਜਿਹੜੇ ਪਿੰਡਾਂ 'ਚ ਜਦੋਂ ਜਾਂਦੇ ਨੇ ਤਾਂ ਉਹ ਵੀ ਉਹਨਾਂ ਦੀਆਂ ਵੀ ਆਪਣੀਆਂ ਨਿੱਜੀ ਗੱਲਾਂ ਨੇ। ਕਿਸੇ ਨੂੰ ਕਿਸੇ ਗਲੀ ਦਾ ਫਿਕਰ ਹੈ, ਕਿਸੇ ਨੂੰ ਤਿੰਨ ਸ਼ਮਸ਼ਾਨ ਘਾਟ ਜਿਹੜੇ ਪਿੰਡ 'ਚ ਬਣੇ ਹੋਏ ਨੇ ਜਾਤ ਪਾਤ ਦੇ ਆਧਾਰ 'ਤੇ ਉਹਨਾਂ ਨੂੰ ਪੱਕੇ ਕਰਾਉਣ ਦਾ ਫਿਕਰ ਹੈ, ਕਿਸੇ ਨੂੰ ਕੋਈ ਹੋਰ ਜਿਹੜੇ ਨਿੱਜੀ ਛੋਟੇ ਛੋਟੇ ਕੰਮ ਨੇ।
ਹੂੰ।
ਵੱਡੇ ਮੁੱਦਿਆਂ 'ਚ ਜਿਹੜੇ ਪੰਜਾਬ ਦੇ ਮੁੱਦੇ ਨੇ, ਜਿਹੜੇ ਸਾਡੇ ਪੰਜਾਬੀਆਂ ਦੇ ਮੁੱਦੇ ਨੇ, ਜਿਹੜੇ ਸਾਡੇ ਪੰਜਾਬੀਅਤ ਦੇ ਮੁੱਦੇ ਨੇ, ਜਿਹੜੇ ਸਾਡੇ ਕਿਸਾਨਾਂ ਦੇ ਮੁੱਦੇ ਨੇ, ਉਹਨਾਂ ਨੂੰ ਭੁੱਲ ਕੇ ਲੋਕੀ ਛੋਟੇ ਛੋਟੇ ਮਸਲਿਆਂ ਦੀ ਉਹ ਜਿਹੜੇ ਕਿੰਨੇ ਵਰੇ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ, ਲਗਭਗ ਅੱਠ ਦਹਾਕੇ ਉਹ ਹੋਣ ਵਾਲੇ ਨੇ ਤੇ ਉਹ ਛੋਟੀਆਂ ਛੋਟੀਆਂ ਗਲੀਆਂ ਨਾਲੀਆਂ ਦੇ ਚੱਕਰ ਚੋਂ ਹੀ ਅਜੇ ਸਾਡਾ ਜਿਹੜਾ ਹੈਗਾ ਪੰਜਾਬ ਨਹੀਂ ਨਿਕਲ ਰਿਹਾ।
ਹੂੰ
ਆਪਾਂ ਉਸੇ ਨੂੰ ਵਿਕਾਸ ਮੰਨ ਰਹੇ ਹਾਂ, ਪਰ ਮੁੱਦਿਆਂ ਦਾ ਚੋਣ ਧਰਾਤਲ ਚੋਂ, ਚੋਣ ਰਾਜਨੀਤੀ ਤੋਂ, ਚੋਣਾਂ ਦੇ ਸਮੇਂ ਚੋਂ, ਰਾਜਨੀਤਿਕ ਪਾਰਟੀਆਂ ਦੇ ਮੁੱਖ ਏਜੰਡਿਆਂ ਚੋਂ ਮੁੱਦਿਆਂ ਦਾ ਗਾਇਬ ਹੋਣਾ ਪੰਜਾਬ ਲਈ ਬਹੁਤ ਖਤਰਨਾਕ ਹੈ। ਤੇ ਜਿੰਨੇ ਵੀ ਪੰਜਾਬ ਦੇ ਚਿੰਤਕ ਨੇ, ਤੁਸੀਂ ਮੀਡੀਆ ਹੀ ਦੇਖ ਲਓ ਜੀ, ਆਪਾਂ ਜੇ ਉਹਨਾਂ ਨੂੰ ਵੀ ਉਲਾਂਭਾ ਦੇਣਾ ਹੋਏ, ਕਿਹੜਾ ਮੀਡੀਆ ਮੁੱਦਿਆਂ ਦੀ ਗੱਲ ਕਰ ਰਿਹਾ?
ਹੂੰ
ਮੀਡੀਆ ਵੀ ਇੱਕ ਆਗੂ ਦੂਜੀ ਪਾਰਟੀ 'ਚ ਚਲਿਆ ਗਿਆ ਜੀ, ਇਸ ਦੀ ਟਿਕਟ ਕਿਉਂ ਕੱਟੀ ਗਈ ਜੀ, ਇਹਦੀ ਇਸ ਪਾਰਟੀ ਦੀਆਂ ਟਿਕਟਾਂ ਅਨਾਉਂਸ ਹੋ ਗਈਆਂ ਜੀ, ਇਹਦੀਆਂ ਨਹੀਂ ਹੋਈਆਂ ਜੀ।
ਹੂੰ
ਤੇ ਇਸ ਤਰ੍ਹਾਂ ਦੇ ਜਿਹੜੇ ਚਿੱਕੜ, ਜੇ ਇੱਕ ਧਿਰ ਇੱਕ ਲੀਡਰ ਇੱਕ ਧਿਰ ਤੇ ਬਿਆਨ ਦਿੰਦਾ ਹੈ ਤਾਂ ਜਿਹੜਾ ਮੀਡੀਆ ਹੈ ਉਹ ਦੂਜੇ ਲੀਡਰ ਕੋਲ ਚਲੇ ਜਾਂਦਾ, ਤੁਹਾਨੂੰ ਫਲਾਣੇ ਲੀਡਰ ਨੇ ਇਹ ਬੋਲਿਆ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ
ਸੋ ਮੁੱਦਿਆਂ ਦੀ ਗੱਲ ਜਿਹੜੀ ਪ੍ਰਮੁੱਖ ਤੌਰ ਤੇ ਮੀਡੀਆ ਨੇ ਉਭਾਰਨੀ ਸੀ, ਉਹ ਵੀ ਕਿਤੇ ਨਾ ਕਿਤੇ ਜਿਹੜੀ ਆਪਣੀ ਜ਼ਿੰਮੇਵਾਰੀ ਨਹੀਂ ਸਹੀ ਤਰੀਕੇ ਨਾਲ ਨਿਭਾ ਰਿਹਾ। ਮਨਦੀਪ ਜੀ, ਮੁੱਦੇ ਬਹੁਤ ਜ਼ਰੂਰੀ ਨੇ। ਜਿਹੜੀ ਹੁਣ ਚੱਲ ਰਹੀ ਹੈ ਵੀ ਤੁਮ ਮੁੱਦੇ ਗਾਇਬ, ਤੋਹਮਤਬਾਜ਼ੀ ਭਾਰੂ, ਦਲ ਬਦਲੀ ਭਾਰੂ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ, ਪੰਜਾਬ ਦੇ ਵਸਨੀਕ ਜ਼ਰੂਰ ਇਹ ਚਾਰ ਜੂਨ ਨੂੰ ਦੱਸਣਗੇ ਕਿ ਫਿਰ ਜਿਹੜੇ ਇਹੋ ਜਿਹਾ ਇਹ ਕੁਝ ਕਰਦੇ ਨੇ ਉਹਨਾਂ ਚੋਂ ਕੌਣ ਜਿੱਤੂ ਤੇ ਕੌਣ ਹਾਰੂ।
ਹੂੰ ਬਿਲਕੁਲ। ਤੇ ਸਭ ਮੁਫਤਖੋਰੀ ਨੇ ਪੰਜਾਬ ਨੂੰ ਜੋ ਕਰਜ਼ਈ ਕਰਤਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਹੋਰ ਵੱਧਦਾ ਜਾਣਾ ਜੇਕਰ ਇਸੇ ਤਰ੍ਹਾਂ ਮੁਫਤਖੋਰੀ ਦੇ ਲਾਲਚ ਵੋਟਾਂ ਨੂੰ ਲੈਣ ਦੇ ਕਰਕੇ ਲਏ ਜਾਣ, ਕਿਉਂਕਿ ਪਹਿਲਾਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਰਜ਼ਾ ਮਾਫੀ ਨੂੰ ਲੈ ਕੇ ਜਾਂ ਫਿਰ ਘਰ ਘਰ ਨੌਕਰੀ ਦੇਣ ਨੂੰ ਲੈ ਕੇ ਕਈ ਇਹੋ ਜਿਹੇ ਵਾਅਦੇ ਕੀਤੇ ਸੀ, ਜਿਸ ਨੂੰ ਲੈ ਕੇ ਮੁਫਤਖੋਰੀ ਦਾ ਲਾਲਚ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਵੇਂ ਹੁਣ ਜਿਹੜੀ ਬਿਜਲੀ ਫ੍ਰੀ ਕੀਤੀ ਗਈ ਹੈ ਉਹਦੇ ਕਰਕੇ, ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਆਰਥਿਕ ਜਿਹੜਾ ਸੰਕਟ ਹੈ ਇਹਦੇ ਕਰਕੇ ਉਹ ਵੱਧਦਾ ਜਾ ਰਿਹਾ, ਕਿ ਜਿਹੜੇ ਲੋਕ ਮੁੱਦੇ ਇਹ ਮਿਲਾਵਟ ਜਿਹੜੀ ਮੁਫਤਖੋਰੀ ਹੈ ਇਹਦੇ ਉੱਤੇ ਭਾਰੂ ਹੋ ਗਈ ਮੁਫਤਖੋਰੀ ਜਿਹੜੇ ਪੰਜਾਬ ਦੇ ਲੋਕ ਮੁੱਦਿਆਂ ਦੇ ਉੱਤੇ? ਕਿਉਂਕਿ ਜੇਕਰ ਪੰਜਾਬ ਦੇ ਲੋਕ ਮੁੱਦੇ ਦੀ ਗੱਲ ਕਰਦੇ ਨੇ ਤਾਂ ਉਹਨੂੰ ਤਾਂ ਜਿਹੜੀ ਪਾਰਟੀਆਂ ਵੋਟਾਂ ਨਹੀਂ ਪੈਂਦੀਆਂ ਨੇ, ਕਿਉਂਕਿ ਉਹ ਸੱਤਾ ਦੇ ਵਿੱਚ ਰਹਿ ਚੁੱਕੇ ਪਿਛਲੀਆਂ ਪਾਰਟੀਆਂ। ਪਰ ਜੇਕਰ ਮੁਫਤਖੋਰੀ ਦੀ ਗੱਲ ਕਰਦੇ ਨੇ ਤਾਂ ਝੱਟ ਦੇ ਕੇ ਜਿਹੜੇ ਲੋਕ ਉਹ ਵੀ ਮੰਨ ਜਾਂਦੇ ਨੇ ਵੋਟਾਂ ਪਾਉਣ ਨੂੰ ਕਰਕੇ। ਇਹ ਲਾਲਚ ਦਿੱਤੇ ਜਾ ਰਹੇ ਕਿਤੇ ਨਾ ਕਿਤੇ, ਇਹਦੇ ਉੱਤੇ ਕੁਝ ਨਾ ਕੁਝ ਸ਼ਿਕੰਜੇ ਕੱਸੇ ਜਾਣੇ ਚਾਹੀਦੇ ਵੀ ਹੁਣ ਜਿਵੇਂ ਚੰਡੀਗੜ੍ਹ ਦੇ ਵਿੱਚ ਦੇਖਿਆ ਆਪਾਂ ਨੇ, ਉੱਥੇ ਮਾਨ ਸਰਕਾਰ ਸਰਕਾਰ ਦੀ ਜਿਹੜੀ ਉੱਥੇ ਮੇਅਰ ਸੀ ਉਹਨਾਂ ਨੇ ਪਾਣੀ ਫ੍ਰੀ ਲੈ ਕੇ ਬਿਆਨ ਦਿੱਤਾ ਸੀ, ਫਿਰ ਰਾਜਪਾਲ ਦਾ ਜੋ ਬਿਆਨ ਸਾਹਮਣੇ ਆਇਆ, ਕਿਤੇ ਨਾ ਕਿਤੇ ਮੁਫਤਖੋਰੀ ਬੰਦ ਨਹੀਂ ਹੋਣੀ ਚਾਹੀਦੀ।
ਮਨਦੀਪ ਜੀ ਦੇਖੋ, ਜਿਹੜੀ ਹੈਗੀ ਹੈ ਜੇ ਜੇ ਪਹਿਲਾਂ ਤੁਹਾਡੀ ਆਪਣੇ ਸਟੇਟ ਦੀ ਤੁਹਾਡੀ ਆਰਥਿਕ ਹਾਲਤ ਤੁਹਾਨੂੰ ਦੇਖਣੀ ਪਏਗੀ ਕਿ ਜੋ ਤੁਸੀਂ ਦੇਣਾ ਹੈ ਦਿਓ, ਮੁਫਤ ਤੁਸੀਂ ਆਪਣੇ ਨਾਗਰਿਕਾਂ ਨੂੰ ਦੇ ਰਹੇ ਹੋ, ਕੋਈ ਉਹਦੇ 'ਚ ਹਰਜ ਨਹੀਂ, ਦਿੱਤਾ ਜਾ ਸਕਦਾ ਜੀ।
ਹੂੰ ਬਿਲਕੁਲ। ਹੂੰ
ਪਰ ਘੱਟੋ ਘੱਟ ਇਹ ਤਾਂ ਦੇਖੋ ਨਾ ਜੀ ਵੀ ਉਹ ਦੇਣ ਲਈ ਆਪਣੇ ਕੋਲੇ ਕੁਝ ਆਰਥਿਕ ਤੌਰ ਤੇ ਆਪਣੀ ਸਥਿਤੀ ਮਜ਼ਬੂਤ ਵੀ ਹੈ ਕਿ ਨਹੀਂ।
ਹੂੰ
ਹੁਣ ਦੇਖੋ ਤੁਸੀਂ, ਆਮ ਆਦਮੀ ਪਾਰਟੀ ਨੇ ਜਦੋਂ ਗਰੰਟੀਆਂ ਦਾ ਐਲਾਨ ਕੀਤਾ ਸੀ, ਭਾਵੇਂ ਉਹ ਮੁਫਤ ਬਿਜਲੀ ਦੀ ਗਰੰਟੀ ਸੀ ਜੀ, ਭਾਵੇਂ ਹਜ਼ਾਰ ਰੁਪਇਆ ਮਹੀਨਾ ਦੇਣ ਦੀ ਗਰੰਟੀ ਸੀ, ਭਾਵੇਂ ਮੁਫਤ ਬੱਸ ਸਫ਼ਰ ਦੀ ਗਰੰਟੀ ਸੀ, ਇਹ ਉਦੋਂ ਇਹ ਕਿਹਾ ਕਰਦੇ ਸੀ ਕਿ ਅਸੀਂ ਇੰਨੇ ਪੈਸੇ ਯਾਨੀ ਕਿ ਮਾਈਨਿੰਗ 'ਚੋਂ ਲਿਆਵਾਂਗੇ ਜੀ, ਇੰਨੇ ਪੈਸੇ ਸ਼ਰਾਬ ਤੋਂ ਬੱਚਤ ਕੱਢਾਂਗੇ, ਪਰ ਉਹ ਨਿਕਲੀ ਤਾਂ ਹੈ ਨਹੀਂ ਜੀ ਕਿਤੇ, ਨਾ ਰੇਤੇ 'ਚੋਂ ਬੱਚਤ ਨਿਕਲੀ, ਨਾ ਸ਼ਰਾਬ 'ਚੋਂ ਬੱਚਤ ਨਿਕਲੀ, ਉਲਟਾ ਦੋਵੇਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਜੀ।
ਹੂੰ। ਬਿਲਕੁਲ।
ਅਤੇ ਉਹ ਜਿਹੜਾ ਮੁਫਤਖੋਰੀ ਵਾਲਾ ਹੈਗਾ ਹੈ, ਗਰੰਟੀਆਂ ਉਹਨਾਂ ਪੂਰੀਆਂ ਕਰਨੀਆਂ ਪੈਣਗੀਆਂ, ਜਦੋਂ ਤੁਸੀਂ ਕੀਤੀਆਂ ਨੇ ਦੁਬਾਰਾ ਲੋਕਾਂ 'ਚ ਕਿਵੇਂ ਜਾਓਗੇ ਜੀ?
ਹੂੰ।
ਮੁਫਤਖੋਰੀ ਦਾ ਡਰ ਨਹੀਂ ਦਿਓ, ਪਰ ਪਹਿਲਾਂ ਤੁਹਾਡੀ ਜੇਬ 'ਚ ਪੈਸੇ ਤਾਂ ਹੋਣੇ ਚਾਹੀਦੇ ਨੇ। ਜੇ ਤੁਹਾਡੀ ਜੇਬ 'ਚ ਤਾਂ ਪੈਸੇ ਹੈ ਨਹੀਂ ਤੇ ਫਿਰ ਤੁਸੀਂ ਉਧਾਰੇ ਲੈ ਲੈ ਕੇ ਮੁਫਤ ਚੀਜ਼ਾਂ ਵੰਡੋ, ਫਿਰ ਉਹਦਾ ਨੁਕਸਾਨ ਤਾਂ ਸਾਰੇ ਪੰਜਾਬੀਆਂ ਨੂੰ ਵੀ ਝੱਲਣਾ ਪਏਗਾ ਨਾ ਜੀ। ਇੱਕ ਨਾ ਇੱਕ ਦਿਨ ਇਹ ਬੋਝ ਤਾਂ ਪੰਜਾਬ 'ਤੇ ਹੀ ਪੈ ਰਿਹਾ, ਜਿਹੜੇ ਕਰਜ਼ਿਆਂ ਦਾ ਪੈ ਰਿਹਾ ਹੈ।
ਹੂੰ।
ਹੁਣ ਤੁਸੀਂ ਮੁਫਤਖੋਰੀ ਬਿਜਲੀ ਦਿੱਤੀ ਜਾ ਰਹੀ ਹੈ, ਕੋਈ ਦੋ ਰਾਵਾਂ ਨਹੀਂ, ਲੋੜ ਹੈਗੀ ਜੀ ਕਿਸਾਨਾਂ ਨੂੰ, ਕਿਉਂਕਿ ਕਿਸਾਨੀ ਦਾ ਜਿਹੜਾ ਹਾਲਤ ਹੈ, ਜੇ ਕਿਸਾਨੀ ਵਾਲੀ ਮੁਫਤ ਬਿਜਲੀ ਦੀ ਗੱਲ ਕਰ ਲਈਏ, ਬਹੁਤ ਨਾਜ਼ੁਕ ਪੜਾਅ 'ਤੇ ਚੱਲ ਰਹੀ ਹੈ ਕਿਸਾਨੀ, ਕਿਉਂਕਿ ਖੇਤੀਬਾੜੀ ਮਸ਼ੀਨਰੀ ਦੀਆਂ ਦਰਾਂ ਲਗਾਤਾਰ ਵੱਧ ਰਹੀਆਂ ਨੇ, ਖਾਦਾਂ ਦੀਆਂ ਦਰਾਂ ਵੱਧ ਰਹੀਆਂ ਨੇ, ਦਵਾਈਆਂ, ਕੀਟਨਾਸ਼ਕ, ਬੀਜ, ਜਿਹੜੀਆਂ ਖੇਤੀ ਦੀਆਂ ਵਸਤਾਂ ਨੇ ਉਹਨਾਂ ਦੀਆਂ ਦਰਾਂ ਬਹੁਤ ਦੂਰ ਪਹੁੰਚ ਗਈਆਂ ਤੇ ਉਹਨਾਂ ਦੇ ਮੁਕਾਬਲੇ ਜਿਹੜੀ ਕਿਸਾਨ ਦੀ ਜਿਣਸ ਹੈ ਉਹਦੀ ਉਹਦਾ ਭਾਅ ਓਨਾ ਨਹੀਂ ਵਧਿਆ ਜਿੰਨਾ ਦੂਜੀਆਂ ਵਸਤਾਂ ਦਾ ਵਧਿਆ ਹੈ।
ਹੂੰ। ਜੀ।
ਪਰ ਮਨਦੀਪ ਜੀ, ਜੇ ਆਪਾਂ ਟਿਊਬਵੈੱਲਾਂ ਦੀ ਗਿਣਤੀ ਦੇਖੀਏ ਤਾਂ ਪੰਜਾਬ ਦੇ ਅੱਜ ਜਿਹੜਾ ਪੰਜਾਬ ਹੈ ਜੀ, ਉਹਦਾ ਪਾਣੀ ਤਾਂ ਖਤਮ ਹੁੰਦਾ ਜਾ ਰਿਹਾ।
ਹੂੰ, ਬਿਲਕੁਲ।
ਪੰਜਾਬ 'ਚੋਂ ਕਿੰਨੀਆਂ ਨਹਿਰਾਂ ਲੰਘ ਲੰਘਦੀਆਂ ਨੇ, ਜੇ ਸਰਕਾਰਾਂ ਆਪਣੇ ਪਾਣੀ ਨੂੰ ਬਚਾਉਣ ਲਈ ਥੋੜ੍ਹਾ ਜਿਹਾ ਵੀ ਚਿੰਤਾਜਨਕ ਹੋਣ ਤਾਂ ਘੱਟੋ ਘੱਟ ਪੰਜਾਬ ਨੂੰ ਵਾਧੂ ਨਹਿਰੀ ਪਾਣੀ ਦਿੱਤਾ ਜਾ ਸਕਦਾ। ਜਿਹੜਾ ਇਹ ਮੁਫਤ ਬਿਜਲੀ ਤੁਸੀਂ ਦੇ ਰਹੇ ਹੋ, ਇਹ ਪੈਸਾ ਜਿਹੜਾ ਤੁਸੀਂ ਪਾਵਰਕਾਮ ਨੂੰ ਦੇ ਰਹੇ ਹੋ, ਉਹਦੀ ਥਾਂ ਇੱਥੇ ਸੂਏ ਕੱਢੇ ਜਾ ਸਕਦੇ ਨੇ ਹੋਰ, ਇੱਥੇ ਛੋਟੀਆਂ ਛੋਟੀਆਂ ਨਹਿਰਾਂ ਬਣਾ ਕੇ ਘੱਟੋ ਘੱਟ ਪੰਜਾਬ ਦੀ ਵੱਧ ਤੋਂ ਵੱਧ ਆਬਾਦੀ ਨੂੰ ਨਹਿਰੀ ਪਾਣੀ ਦੇ ਥੱਲੇ ਲਿਆ ਲਿਆਉਣਾ ਚਾਹੀਦਾ ਜੀ ਇਹਨਾਂ ਨੂੰ, ਉਹ ਇਹ ਜਿਹੜੀਆਂ ਮੁਫਤ ਖੋਰੀਆਂ ਛੱਡ ਕੇ, ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ।
ਹੂੰ।
ਹੁਣ ਅੱਜ ਬਹੁਤ ਸਾਰੇ ਬਲਾਕ ਤਾਂ ਪੰਜਾਬ ਦੇ ਅਜਿਹੇ ਨੇ ਜਿਨ੍ਹਾਂ ਨੂੰ ਡਾਰਕ ਜ਼ੋਨ ਐਲਾਨ ਦਿੱਤਾ ਗਿਆ ਹੈ, ਉਹਨਾਂ ਦਾ ਪਾਣੀ ਸੱਤ ਸੱਤ ਅੱਠ ਅੱਠ ਸੌ ਫੁੱਟ 'ਤੇ ਚਲਾ ਗਿਆ ਹੈ। ਕਦੋਂ ਕੁ ਤੱਕ ਉਹ ਹੋਰ ਪਾਣੀ ਕੱਢੀ ਜਾਣਗੇ ਜੀ? ਕਿੱਥੋਂ ਆਏਗਾ ਪਾਣੀ ਜਦੋਂ ਧਰਤੀ 'ਚ ਰਹੇਗਾ ਨਹੀਂ?
ਹੂੰ, ਬਿਲਕੁਲ।
ਇਸੇ ਤਰ੍ਹਾਂ ਹੁਣ ਕਿੰਨੇ ਕਿੰਨੇ ਕਰੋੜਾਂ ਰੁਪਏ ਇਸ਼ਤਿਹਾਰਬਾਜ਼ੀ 'ਤੇ ਸਰਕਾਰ ਖਰਚੀ ਜਾ ਰਹੀ ਹੈ, ਪੰਜਾਬ ਦੇ ਪੈਸਾ ਤੇ ਤੁਸੀਂ ਦੂਜੇ ਸਟੇਟਾਂ 'ਚ ਜਾ ਕੇ ਵੀ ਇਸ਼ਤਿਹਾਰ ਦੇਈ ਜਾ ਰਹੇ ਹੋ। ਇਹ ਸਾਰਾ ਕੁਝ ਵੀ ਪੰਜਾਬ 'ਤੇ ਵਜਨ ਹੀ ਹੈ ਨਾ ਜੀ ਸਾਰਾ ਕੁਛ।
ਜੀ।
ਇਹ ਜਿਹੜੀਆਂ ਸ਼ੋਸ਼ੇਬਾਜ਼ੀਆਂ ਨੇ, ਜਿਹੜੀ ਹੈਗੀਆਂ ਟੌਫੀਆਂ ਵੰਡੀਆਂ ਜਾਂਦੀਆਂ ਨੇ ਲਾਰਿਆਂ ਦੇ ਰੂਪ 'ਚ, ਵਾਅਦਿਆਂ ਦੇ ਰੂਪ 'ਚ, ਗਰੰਟੀਆਂ ਦੇ ਰੂਪ 'ਚ, ਇਹਨਾਂ 'ਤੇ ਬੈਠ ਕੇ ਸਾਰੀਆਂ ਪਾਰਟੀਆਂ ਨੂੰ ਹੀ ਬਹੁਤ ਗੰਭੀਰਤਾ ਨਾਲ ਚਿੰਤਨ ਕਰਨ ਦੀ ਲੋੜ ਹੈ ਕਿ ਪੰਜਾਬ ਨੂੰ ਬਚਾਉਣ ਲਈ ਉਹਦੀ ਆਰਥਿਕਤਾ ਮਜ਼ਬੂਤ ਕਰਨੀ ਬਹੁਤ ਸਮੇਂ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ। ਹੂੰ। ਜੀ, ਬਿਲਕੁਲ ਜੀ।
ਪੰਜਾਬ ਦੇ ਪਾਣੀ ਨੂੰ ਬਚਾਉਣਾ ਬਹੁਤ ਸਮੇਂ ਦੀ ਲੋੜ ਹੈ। ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੀ ਜਵਾਨੀ ਦਾ ਲੱਖਾਂ ਦੀ ਗਿਣਤੀ 'ਚ ਹੋ ਰਿਹਾ ਪ੍ਰਵਾਸ ਸਮੇਂ ਦੀ ਲੋੜ ਹੈ। ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਮਾਰ ਤੋਂ ਬਚਾਉਣਾ ਅੱਜ ਦੇ ਸਮੇਂ ਦੀ ਸਭ ਤੋਂ ਪ੍ਰਮੁੱਖ ਲੋੜ ਹੈ।
ਹੂੰ। ਬਿਲਕੁਲ ਜੀ।
ਪੰਜਾਬ ਦੇ ਅਮਨ ਕਾਨੂੰਨ ਨੂੰ ਠੀਕ ਕਰਨਾ ਪੰਜਾਬ ਦੀ ਲੋੜ ਹੈ। ਇਹਨਾਂ ਸਾਰੇ ਮੁੱਦਿਆਂ ਤੇ ਇੱਕ ਬਹੁਤ ਵੱਡੀ ਚਿੰਤਨ ਹੋਣਾ ਚਾਹੀਦਾ ਹੈ।
ਹੂੰ।
ਹਰ ਪੰਜਾਬੀ ਨੂੰ, ਹਰ ਰਾਜਨੀਤਿਕ ਆਗੂ ਨੂੰ, ਹਰ ਰਾਜਨੀਤਿਕ ਪਾਰਟੀ ਨੂੰ ਇਹਦੇ ਲਈ ਚਿੰਤਾ ਹੋਣੀ ਚਾਹੀਦੀ ਹੈ। ਤਾਂ ਹੀ ਮਨਦੀਪ ਜੀ ਫਿਰ ਜਿਹੜਾ ਆਪਣਾ ਪੰਜਾਬ ਹੈ ਇਹਦਾ ਭਵਿੱਖ ਸੰਵਰ ਸਕਦਾ, ਨਹੀਂ ਤਾਂ ਫਿਰ ਇਹ ਗਰੰਟੀਆਂ ਤੇ ਜਿਹੜੀਆਂ ਮੁਫਤਖੋਰੀਆਂ ਹੈ ਇਹ ਲਗਾਤਾਰ ਪੰਜਾਬ ਦੀ ਜਿਹੜੀ ਹਾਲਤ ਹੈ ਉਹਨੂੰ ਡਾਵਾਂਡੋਲ ਜਿਵੇਂ ਕਰ ਰਹੀਆਂ ਨੇ।
ਹੂੰ।
ਮੈਨੂੰ ਲੱਗਦਾ ਪੰਜਾਬ ਨੂੰ ਖੋਖਲਾ ਕਰਕੇ ਰੱਖ ਦੇਣਗੇ ਆਉਣ ਵਾਲੇ ਦਿਨਾਂ 'ਚ, ਜਿਹੜਾ ਪੰਜਾਬ ਕਦੇ ਸੋਨੇ ਦੀ ਚਿੜੀ ਹੁੰਦਾ ਸੀ।
ਹੂੰ, ਬਿਲਕੁਲ ਜੀ। ਵੈਸੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।